ਸੂਜੀ ਦਾ, ਦਾਲ ਦਾ, ਆਟੇ ਦਾ ਹਲਵਾ ਤੁਸੀਂ ਬਣਾਉਂਦੇ ਹੀ ਰਹਿੰਦੇ ਹੋ, ਕਿਉਂਕਿ ਹਰ ਇੱਕ ਨੂੰ ਹਲਵਾ ਬੜਾ ਹੀ ਪਸੰਦ ਹੈ। ਪਰ ਅੱਜ ਤੁਹਾਡੇ ਲਈ ਬਣਾਵਾਂਗੇ ਐਨਰਜੀ ਦੇਣ ਵਾਲਾ ਹਲਵਾ, ਜਿਹੜਾ ਕਿ ਗਰਮੀ ਦੇ ਵਿੱਚ ਵੀ ਇੰਨਾ ਜ਼ਿਆਦਾ ਟੇਸਟੀ ਲੱਗਦਾ, ਜਦੋਂ ਤੁਸੀਂ ਬਣਾ ਕੇ ਖਾ ਲਿਆ, ਬਾਰ-ਬਾਰ ਬਣਾਇਆ ਕਰੋਗੇ। ਖੂਨ ਦੀ ਕਮੀ ਨੂੰ ਪੂਰਾ ਕਰੂਗਾ, ਫੁੱਲ ਐਨਰਜੀ ਦਊਗਾ। ਇਹਦੇ ਲਈ ਦੋ ਪੀਸ ਲਵਾਂਗੇ ਆਪਾਂ ਗਾਜਰ ਦੇ। ਜਿਹੜੀ ਗਾਜਰ ਅੱਜ ਕੱਲ੍ਹ ਆ ਰਹੀ ਹੈ, ਇਹਨੂੰ ਇੰਗਲਿਸ਼ ਗਾਜਰ ਕਹਿੰਦੇ ਨੇ, ਇਹ ਹੀ ਤੁਸੀਂ ਲੈ ਲੈਣੀ ਹੈ, ਕਿਉਂਕਿ ਦੂਸਰੀ ਗਾਜਰ ਹੈ ਜਿਹੜੀ ਇਸ ਸੀਜ਼ਨ ਵਿੱਚ ਨਹੀਂ ਮਿਲਦੀ। ਇੱਕ ਪੀਸ ਲਵਾਂਗੇ ਆਪਾਂ ਚੁਕੰਦਰ ਦਾ। ਇਹਦਾ weight ਹੈ ਜਿਹੜਾ ਦੋਨਾਂ ਚੀਜ਼ਾਂ ਦਾ ਅੱਧਾ ਕਿਲੋ ਹੈ। ਫਿਰ ਆਪਾਂ ਕਿਸੇ ਵੀ ਗ੍ਰੇਟਰ ਨਾਲ ਇਹਨੂੰ ਚੰਗੀ ਤਰ੍ਹਾਂ ਗ੍ਰੇਟ ਕਰ ਲਾਂਗੇ। ਮੋਟਾ ਪਤਲਾ ਕਰਨਾ ਇਹ ਵਾਲੀ ਕੋਈ ਗੱਲ ਨਹੀਂ, ਬਸ ਸਿੰਪਲ ਤਰੀਕੇ ਨਾਲ ਇਹਨੂੰ ਗ੍ਰੇਟ ਕਰਕੇ ਸਾਈਡ ਤੇ ਰੱਖ ਲਾਂਗੇ। ਕੋਈ ਨਿਚੋੜਨਾ ਨਹੀਂ, ਇੱਥੇ ਧੋਣਾ ਨਹੀਂ, ਇਹ ਜਿਹਾ ਕੁਝ ਵੀ ਨਹੀਂ ਕਰਨਾ। ਸਿੰਪਲ ਜਿਹੇ ਤਰੀਕੇ ਨਾਲ ਬਣਨ ਵਾਲਾ ਹਲਵਾ ਸਰੀਰ ਨੂੰ ਤਾਕਤ ਦਿੰਦਾ ਹੈ। ਹਫਤੇ ਵਿੱਚ ਇੱਕ ਵਾਰ ਬਣਾ ਕੇ ਤੁਸੀਂ ਇਹਨੂੰ ਜ਼ਰੂਰ ਖਾ ਸਕਦੇ ਹੋ। ਬੱਚੇ ਹੋਣ ਚਾਹੇ ਵੱਡੇ, ਹਰ ਇੱਕ ਨੂੰ ਬੜਾ ਪਸੰਦ ਆਊਗਾ ਤੇ ਬਾਕੀ ਸਰੀਰ ਲਈ ਕਿੰਨਾ ਜ਼ਿਆਦਾ ਵਧੀਆ ਉਹ ਤੁਹਾਨੂੰ ਮੇਰੇ ਨਾਲੋਂ ਕਿਤੇ ਜ਼ਿਆਦਾ ਪਤਾ ਹੋਊਗਾ। ਦੋਨਾਂ ਚੀਜ਼ਾਂ ਦਾ ਕਲਰ ਕੰਬੀਨੇਸ਼ਨ ਕਿੰਨਾ ਜ਼ਿਆਦਾ ਵਧੀਆ ਉਹ ਵੀ ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਫਿਰ ਲੈ ਲਈ ਜੀ ਆਪਾਂ ਕੜਾਈ ਤੇ ਇਹਦੇ ਵਿੱਚ ਇਹਨਾਂ ਦੋਨਾਂ ਚੀਜ਼ਾਂ ਨੂੰ ਪਾ ਦਾਂਗੇ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਾਂਗੇ, ਹੌਲੀ ਹੌਲੀ ਪਕਾਵਾਂਗੇ, ਓਨਾ ਜ਼ਿਆਦਾ ਹੀ ਇਹ ਟੇਸਟੀ ਬਣੂਗਾ। ਨਾਲ ਨਾਲ ਆਪਾਂ ਦੂਸਰਾ ਸਮਾਨ ਇਹਦਾ ਤਿਆਰ ਕਰਦੇ ਜਾਵਾਂਗੇ। ਇੱਥੇ ਇਹਨੂੰ ਤੁਸੀਂ ਪੰਦਰਾਂ ਮਿੰਟ ਦੇ ਲਗਭਗ ਲਗਾਤਾਰ ਪਕਾਉਣਾ। ਗੈਸ ਦੀ ਫਲੇਮ ਸਲੋ ਹੈ, ਕੋਈ ਘਿਓ ਨਹੀਂ ਪਾਉਣਾ, ਇਸੇ ਤਰ੍ਹਾਂ ਹੀ ਸਿੰਪਲ ਪਕਾਉਣਾ ਹੈਗਾ। ਤੇ ਨਾਲ ਨਾਲ ਇਹਨੂੰ ਤੁਸੀਂ ਹਿਲਾਉਂਦੇ ਰਹੋ ਤਾਂ ਕਿ ਇਹ ਨੀਚੇ ਵਗੈਰਾ ਬਿਲਕੁਲ ਨਾ ਲੱਗੇ। ਵੈਸੇ ਇਹਦੇ ਵਿੱਚ ਕਾਫੀ ਪਾਣੀ ਹੁੰਦਾ ਹੈਗਾ, ਪੰਦਰਾਂ ਮਿੰਟਾਂ ਤੱਕ ਇਹਨੂੰ ਕੁਝ ਵੀ ਨਹੀਂ ਹੋਊਗਾ। ਫਿਰ ਆਪਾਂ ਦੋ ਲਈਆਂ ਜੀ ਇਲਾਇਚੀਆਂ, ਉਹਨੂੰ ਚੰਗੀ ਤਰ੍ਹਾਂ ਕੁੱਟ ਲਾਂਗੇ। ਇਲਾਇਚੀਆਂ ਦੇ ਬੀਜ ਹੀ ਤੁਸੀਂ ਚੰਗੀ ਤਰ੍ਹਾਂ ਕੁੱਟਣੇ ਆ, ਛਿਲਕੇ ਵਗੈਰਾ ਇਹਦੇ ਬਾਹਰ ਕੱਢ ਦਿਓ। ਉਹਨੂੰ ਤੁਸੀਂ ਚਾਹ ਵਗੈਰਾ ਵਿੱਚ ਵਰਤ ਸਕਦੇ ਹੋ, ਕਿਉਂਕਿ ਇਹ ਸਿਰਫ ਦੋ ਹੀ ਇਲਾਇਚੀਆਂ ਨੂੰ ਆਪਾਂ ਗ੍ਰਾਈਂਡ ਵੀ ਨਹੀਂ ਕਰ ਸਕਦੇ, ਇਸ ਲਈ ਇਸੇ ਤਰ੍ਹਾਂ ਹੀ ਕੁੱਟ ਕੇ ਪਾ ਲਿਓ। ਜਦੋਂ ਇਲਾਇਚੀ ਇਹਦੇ ਵਿੱਚ ਤੁਸੀਂ ਪਾਤੀ, ਦੋ ਮਿੰਟ ਤੱਕ ਲਗਾਤਾਰ ਉਸ ਤੋਂ ਬਾਅਦ ਪਕਾਇਆ ਤੇ ਇਹਦੀ ਖੁਸ਼ਬੂ ਹੈ ਜਿਹੜੀ ਦੂਰ ਤੱਕ ਆ ਜਾਊਗੀ। ਇਲਾਇਚੀ ਦਾ ਫਲੇਵਰ ਹੈ ਜਿਹੜਾ ਇਹਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈਗਾ, ਇਹ ਤੁਸੀਂ ਵਿੱਚ ਜ਼ਰੂਰ ਪਾਇਓ, ਕਿਉਂਕਿ ਇਹਦੇ ਨਾਲ ਟੇਸਟ ਹੈ ਜਿਹੜਾ ਹੋਰ ਜ਼ਿਆਦਾ ਵੱਧ ਜਾਂਦਾ ਹੈਗਾ। ਫਿਰ ਆਪਾਂ ਮਰਜ਼ੀ ਦੇ ਲਵਾਂਗੇ ਡਰਾਈ ਫਰੂਟ, ਥੋੜ੍ਹੇ ਜਿਹੇ ਨੂੰ ਆਪਾਂ ਕੱਟ ਲਾਂਗੇ ਤੇ ਥੋੜ੍ਹੇ ਜਿਹੇ ਆਪਾਂ ਸਾਈਡ ਤੇ ਰੱਖ ਲਾਂਗੇ, ਕਿਉਂਕਿ ਕੁਛ ਕੁ ਆਪਾਂ ਕੱਟ ਲਏ ਤੇ ਕੁਛ ਨੂੰ ਕੁੰਡੀ ਘੋਟੀ ਦੇ ਵਿੱਚ ਕੁੱਟਾਂਗੇ। ਉਹ ਜਿਵੇਂ ਜਿਵੇਂ ਪਾਉਣੇ ਆ ਮੈਂ ਤੁਹਾਨੂੰ ਵੀਡੀਓ ਵਿੱਚ ਦੱਸਦੀ ਜਾਊਂਗੀ। ਇਹ ਹਲਵੇ ਦੀ ਰੈਸਪੀ ਵਧੀਆ ਲੱਗੀ ਜਾਂਦੀ ਹੋਵੇ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ। ਚੰਗੀ ਤਰ੍ਹਾਂ ਮਿਕਸ ਕਰਦੇ ਰਹੇ, ਇਹਨੂੰ ਬਣਦੇ ਨੂੰ ਪੰਦਰਾਂ ਮਿੰਟ ਦੇ ਲਗਭਗ ਹੋ ਗਿਆ। ਫਿਰ ਆਪਾਂ ਇਹਦੇ ਵਿੱਚ ਦੋ ਵੱਡੇ ਸਪੂਨ ਭਰ ਕੇ ਪਾਵਾਂਗੇ ਦੇਸੀ ਘਿਓ ਦੇ। ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂ, ਕਿਉਂਕਿ ਜਦੋਂ ਇਹ ਬਿਲਕੁਲ ਪੱਕ ਕੇ ਤਿਆਰ ਹੋ ਗਿਆ, ਥੋੜ੍ਹਾ ਜਿਹਾ ਤੁਹਾਨੂੰ ਇਸ ਤਰ੍ਹਾਂ ਲੱਗੂਗਾ ਜਿਵੇਂ ਕੜਾਈ ਦੇ ਨੀਚੇ ਲੱਗਣ ਲੱਗ ਗਿਆ। ਸਿੰਪਲ ਜਿਹਾ ਤਰੀਕਾ ਹੈ। ਉਸ ਤੋਂ ਬਾਅਦ ਜਦੋਂ ਹੀ ਤੁਸੀਂ ਘਿਓ ਪਾਤਾ ਤਾਂ ਸਾਰੇ ਨੇ ਆਪਣੇ ਆਪ ਹੀ ਕੜਾਈ ਨੂੰ ਛੱਡ ਜਾਣਾ।
ਫਿਰ ਆਪਾਂ ਇਹਨੂੰ ਲਗਾਤਾਰ ਇੱਥੇ ਦਸ ਮਿੰਟ ਲਈ ਪਕਾਵਾਂਗੇ, ਨਾਲ ਨਾਲ ਇਹਨੂੰ ਮਿਕਸ ਕਰਦੇ ਰਵਾਂਗੇ। ਤੇ ਫਿਰ ਆਪਾਂ ਜਦੋਂ ਇਹ ਪੂਰਾ ਬਣ ਕੇ ਤਿਆਰ ਹੋ ਗਿਆ, ਇਹਦੇ ਉੱਪਰ ਅੱਧਾ ਕੱਪ ਭਰ ਕੇ ਪਾਤਾ ਮਿਲਕ ਪਾਊਡਰ ਦਾ, ਚਾਹੇ ਤੁਸੀਂ ਅੱਧੀ ਕੌਲੀ ਪਾ ਲਿਓ, ਉਹ ਆਪਣੇ ਹਿਸਾਬ ਨਾਲ ਤੁਸੀਂ ਮਿਣ ਲਿਓ। ਮਿਲਕ ਪਾਊਡਰ ਇਹਦੇ ਵਿੱਚ ਖੋਏ ਦਾ ਬੜਾ ਹੀ ਵਧੀਆ ਟੇਸਟ ਦੇਊਗਾ ਤੇ ਇਹਦੇ ਨਾਲ ਹਲਵਾ ਜਿਹੜਾ ਉਹ ਕਿਤੇ ਜ਼ਿਆਦਾ ਟੇਸਟੀ ਬਣੂਗਾ। ਜਦੋਂ ਤੁਸੀਂ ਬਣਾ ਲਿਆ, ਇਹ ਤੁਹਾਨੂੰ ਕਈ ਚੀਜ਼ਾਂ ਦੇ ਸਵਾਦ ਦੇਊਗਾ, ਤੁਹਾਨੂੰ ਲੱਗੂਗਾ ਜਿਵੇਂ ਤੁਸੀਂ ਗਜਰੇਲਾ ਖਾ ਰਹੇ ਹੋ। ਸ਼ਾਮ ਦੀ ਚਾਹ ਹੋਵੇ ਚਾਹੇ ਸਵੇਰ ਦਾ ਨਾਸ਼ਤਾ ਹੋਵੇ, ਤਾਂ ਤੁਸੀਂ ਇਹਨੂੰ ਬਣਾ ਕੇ ਖਾ ਸਕਦੇ ਹੋ। ਫਿਰ ਆਪਾਂ ਇਹਦੇ ਵਿੱਚ ਨਾਲ ਦੀ ਨਾਲ ਹੀ ਪਾ ਦਾਂਗੇ ਡਰਾਈ ਫਰੂਟ। ਜਦੋਂ ਹੀ ਮਿਲਕ ਪਾਊਡਰ ਮਿਕਸ ਹੋ ਗਿਆ ਚੰਗੀ ਤਰ੍ਹਾਂ, ਫਿਰ ਤੁਸੀਂ ਡਰਾਈ ਫਰੂਟ ਪਾ ਦੇਣੇ ਆ। ਇਹਨੂੰ ਮਿਕਸ ਕਰਦੇ ਜਾਵਾਂਗੇ ਤੇ ਇੱਥੇ ਇਹ ਪੱਕ ਕੇ ਬਿਲਕੁਲ ਤਿਆਰ ਹੈ। ਇਸ ਦੇ ਲਈ ਆਪਾਂ ਸਾਰੀਆਂ ਚੀਜ਼ਾਂ ਹੀ ਹੁਣ ਨਾਲ ਦੀ ਨਾਲ ਇਹ 'ਚ ਪਾ ਦਾਂਗੇ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਾਂਗੇ। ਮੇਰੀ ਵੀਡੀਓ ਤੁਹਾਨੂੰ ਇਹ ਕਿਹੋ ਜਿਹੀ ਲੱਗ ਰਹੀ ਹੈ, ਮੈਨੂੰ ਸਾਰੇ ਭੈਣ ਭਾਈ ਕਮੈਂਟ ਕਰਕੇ ਜ਼ਰੂਰ ਦੱਸਿਓ। ਕਿੱਥੋਂ ਕਿੱਥੋਂ ਵੀਡੀਓ ਨੂੰ ਦੇਖ ਰਹੇ ਹੋ, ਇਹ ਵੀ ਕਮੈਂਟ ਕਰ ਦਿਆ ਕਰੋ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਆ, ਬਿਲਕੁਲ ਪਕਾ ਲਿਆ। ਹੁਣ ਲਾਸਟ ਤੇ ਰਹਿ ਗਈ ਮਿਠਾਸ, ਤੇ ਉਹਦੇ ਲਈ ਇਹਦੇ ਵਿੱਚ ਪਾਵਾਂਗੇ ਆਪਾਂ ਸ਼ੱਕਰ। ਤੁਹਾਡਾ ਦਿਲ ਕਰੇ ਤਾਂ ਚੀਨੀ ਪਾ ਲਿਓ, ਮਿਸ਼ਰੀ ਪਾ ਲਿਓ, ਜਿਹੜੀ ਚੀਜ਼ ਨੂੰ ਤੁਹਾਡਾ ਦਿਲ ਕਰੇ ਤੁਸੀਂ ਉਹੀ ਪਾ ਲਿਓ, ਪਰ ਆਪਾਂ ਸ਼ੱਕਰ ਪਾਵਾਂਗੇ। ਤੁਸੀਂ ਇਹਦੇ ਵਿੱਚ ਗੁੜ ਵੀ ਪਾ ਸਕਦੇ ਹੋ। ਜਦੋਂ ਹੀ ਤੁਸੀਂ ਇਹਨੂੰ ਮਿਕਸ ਕਰ ਲਿਆ, ਇੱਕ ਦੋ ਮਿੰਟਾਂ ਬਾਅਦ ਹੀ ਗੈਸ ਨੂੰ ਬੰਦ ਕਰ ਦੇਣਾ ਤੇ ਪੰਜ ਛੇ ਮਿੰਟਾਂ ਲਈ ਇਹਨੂੰ ਤੁਸੀਂ ਢੱਕ ਕੇ ਰੱਖ ਦਿਓ ਤਾਂ ਕਿ ਸ਼ੱਕਰ ਵਗੈਰਾ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜੇ। ਬੜਾ ਹੀ ਵਧੀਆ ਇਹਦਾ ਕਲਰ ਆਇਆ, ਕੋਈ ਆਪਾਂ ਕਲਰ ਵੀ ਨਹੀਂ ਪਾਇਆ, ਇਸੇ ਤਰ੍ਹਾਂ ਹੀ ਪਕਾਇਆ। ਬਾਕੀ ਚੁਕੰਦਰ ਦਾ ਕਲਰ ਹੈ ਜਿਹੜਾ ਉਹ ਵੈਸੇ ਹੀ ਡਾਰਕ ਆਉਂਦਾ। ਉਸ ਤੋਂ ਬਾਅਦ ਆਪਾਂ ਜਦੋਂ ਹੀ ਇਹਨੂੰ ਸਰਵ ਕਰਨਾ, ਇੱਕ ਪਲੇਟ ਵਿੱਚ ਕੱਢ ਕੇ ਉੱਪਰ ਦੀ ਥੋੜ੍ਹੇ ਜਿਹੇ ਆਪਾਂ ਡਰਾਈ ਫਰੂਟ ਜਿਹੜੇ ਕੁੰਡੀ ਨਾਲ ਕੁੱਟੇ ਸੀ ਉਹ ਇਹਦੇ ਉੱਪਰ ਪਾ ਦਾਂਗੇ। ਦੇਖਣ ਵਿੱਚ ਵੀ ਵਧੀਆ ਲੱਗਦੇ ਆ ਤੇ ਜਦੋਂ ਤੁਸੀਂ ਇਹਨੂੰ ਸਰਵ ਕਰਨਾ ਉਦੋਂ ਪਾਉਣਾ। ਹੁਣ ਇਹ ਮਜ਼ੇਦਾਰ ਜਿਹਾ ਗਰਮਾ ਗਰਮ ਹਲਵਾ ਇੱਕ ਵਾਰ ਬਣਾ ਕੇ ਜ਼ਰੂਰ ਖਾਇਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਹੋ ਜਿਹਾ ਲੱਗਿਆ। ਬਾਕੀ ਗਰਮੀ ਦਾ ਮੌਸਮ ਹੈ, ਸਰੀਰ ਨੂੰ ਜ਼ਿਆਦਾ ਐਨਰਜੀ ਦੀ ਜ਼ਰੂਰਤ ਪੈਂਦੀ ਹੈ। ਜਿਨ੍ਹਾਂ ਨੇ ਕੰਮ ਕਰਨਾ ਹੁੰਦਾ ਉਹਨਾਂ ਨੂੰ ਇਹੋ ਜਿਹੀਆਂ ਚੀਜ਼ਾਂ ਬੜੀਆਂ ਫਾਇਦੇਮੰਦ ਹੈ। ਹੁਣ ਜਲਦੀ ਜਲਦੀ ਬਣਾਓ, ਖਾਓ ਤੇ ਇੰਜੋਏ ਕਰੋ।